ਕਿ CM Maan ਵੱਲੋਂ ਬਠਿੰਡਾ ਰੈਲੀ ਦੇ ਦੌਰਾਨ ਆਪਣੇ ਸਿਰ ਉੱਤੇ ਸਜਾਈ ਹੋਈ ਦਸਤਾਰ ਦੀ ਬੇਅਦਬੀ ਕੀਤੀ ਗਈ, ਨਿਰਾਦਰ ਕੀਤਾ ਗਿਆ। ਇੱਕ ਵੱਡੇ ਅਖਬਾਰ ਨੇ ਤਾਂ ਬੜੀ ਚੇਪ ਕੇ ਫੋਟੋ ਵੀ ਲਾ ਦਿੱਤੀ, ਪਰ ਦੂਜੇ ਪਾਸੇ ਲੋਕ ਕਹਿ ਰਹੇ ਨੇ ਕਿ ਕਿਹੋ ਜਿਹੀਆਂ ਬੇਤੁਕੀਆਂ ਗੱਲਾਂ ਕਰ ਰਹੇ ਹੋ। ਗਰਮੀ ਹੈ ਕਿਉਂਕਿ, ਤਾਂ CM Maan ਨੇ ਕੱਢ ਕੇ ਬੋਤਲ ਦੇ ਵਿੱਚੋਂ ਪਾਣੀ ਪੀਤਾ। ਕੁਝ ਕੁ ਸਿੱਖ ਜਥੇਬੰਦੀਆਂ ਵੱਲੋਂ ਨੋਟਿਸ ਲਿਆ ਗਿਆ। ਸਤਿ ਸ਼੍ਰੀ ਅਕਾਲ, Punjab Uncut ਦੇਖ ਰਹੇ ਹੋ ਤੁਸੀਂ, ਮੈਂ ਕਰਨ ਹਾਂਡਾ। Punjab ਦੀ ਸਿਆਸਤ ਦੇ ਵਿੱਚ ਹਰ ਲੀਡਰ ਸਰਗਰਮ, ਹਰ ਜਥੇਬੰਦੀ ਸਰਗਰਮ। ਚੋਣਾਂ ਦੇ ਵਿੱਚ ਮਹਿਜ਼ ਕੁਝ ਦਿਨ ਬਚੇ ਨੇ ਤੇ ਇੱਥੇ ਹੀ Punjab ਦੇ ਮੁੱਖ ਮੰਤਰੀ ਆਪਣੀ ਪਾਰਟੀ ਦੇ ਉਮੀਦਵਾਰਾਂ ਲਈ ਵੱਖ-ਵੱਖ ਥਾਵਾਂ ਤੇ, ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ, ਹਲਕਿਆਂ ਦੇ ਵਿੱਚ ਜਾ ਕੇ ਪ੍ਰਚਾਰ ਕਰ ਰਹੇ ਨੇ। ਹਾਲ ਹੀ ਦੇ ਵਿੱਚ ਫਿਰੋਜ਼ਪੁਰ, ਬਠਿੰਡਾ, ਮਲੇਰਕੋਟਲਾ, ਬਹੁਤ ਸਾਰੀਆਂ ਥਾਵਾਂ ਤੇ ਗਏ CM Maan ਤੇ 13-0 ਦੀ ਤਖਤੀ ਫੜੀ ਹੋਈ ਸੀ। ਉਹਨਾਂ ਦੇ ਵਿਰੋਧੀ 0-13 ਦਾ ਪ੍ਰਚਾਰ ਕਰ ਰਹੇ ਨੇ। ਤਾਂ ਇਸ ਸਭ ਦੇ ਵਿੱਚ ਵਿਵਾਦ ਹੋਣੇ ਤਾਂ ਲਾਜ਼ਮੀ ਨੇ। ਹੁਣ ਉਦਾਹਰਨ ਦੇ ਤੌਰ ਤੇ ਇੱਕ ਵਿਵਾਦ ਦੀ ਗੱਲ ਕਰ ਲਈਏ ਜੋ CM Maan ਦੇ ਨਾਲ ਜੋੜਿਆ ਜਾ ਰਿਹਾ ਹੈ। ਇੱਕ ਵੱਡੇ ਅਖਬਾਰ ਨੇ ਤਾਂ ਬੜੀ ਚੇਪ ਕੇ ਫੋਟੋ ਵੀ ਲਾ ਦਿੱਤੀ, ਪਰ ਦੂਜੇ ਪਾਸੇ ਲੋਕ ਕਹਿ ਰਹੇ ਨੇ ਕਿ ਕਿਹੋ ਜਿਹੀਆਂ ਬੇਤੁਕੀਆਂ ਗੱਲਾਂ ਕਰ ਰਹੇ ਹੋ, ਇਹ ਵੀ ਕੋਈ ਵਿਵਾਦ ਹੋਇਆ? ਦਰਅਸਲ ਵਿਵਾਦ ਹੋਇਆ ਕਿ CM Maan ਵੱਲੋਂ ਬਠਿੰਡਾ ਰੈਲੀ ਦੇ ਦੌਰਾਨ ਆਪਣੇ ਸਿਰ ਉੱਤੇ ਸਜਾਈ ਹੋਈ ਦਸਤਾਰ ਦੀ ਬੇਅਦਬੀ ਕੀਤੀ ਗਈ, ਨਿਰਾਦਰ ਕੀਤਾ ਗਿਆ। ਉਹ ਕਿਵੇਂ, ਉਹ ਵੀ ਤੁਹਾਨੂੰ ਦੱਸਦੇ ਹਾਂ। ਜ਼ਰਾ ਤਸਵੀਰ ਦੇਖੋ, ਇਹ ਉਹੀ ਅਖਬਾਰ ਦੀ ਤਸਵੀਰ ਹੈ ਜਿਸ ਨੇ ਵੱਡੀ ਸਾਰੀ ਖਬਰ ਲਾਈ, ਜਿਸ ਦਾ ਕਿ CM Maan ਤੇ ਆਮ ਆਦਮੀ ਪਾਰਟੀ ਦੇ ਵਿਰੋਧੀ ਜਿਹੜਾ ਕੀ ਹੈ ਪੂਰਾ ਪ੍ਰਚਾਰ ਕਰ ਰਹੇ ਨੇ ਤੇ ਉਹਨਾਂ ਦੇ ਸਮਰਥਕ ਇਸ ਫੋਟੋ ਦਾ ਤੇ ਇਸ ਖਬਰ ਦਾ ਵਿਰੋਧ ਕਰ ਰਹੇ ਨੇ। ਦਰਅਸਲ ਰੈਲੀ ਦੇ ਦੌਰਾਨ ਗਰਮੀ ਹੈ ਕਿਉਂਕਿ, ਤਾਂ CM Maan ਨੇ ਕੱਢ ਕੇ ਬੋਤਲ ਦੇ ਵਿੱਚੋਂ ਪਾਣੀ ਪੀਤਾ। ਪਾਣੀ ਪੀ ਕੇ ਤੇ ਫਿਰ ਉਸੇ ਪਾਣੀ ਦੀ ਬੋਤਲ ਰਾਹੀਂ ਉਹ ਪਾਣੀ ਆਪਣੇ ਸਿਰ ਤੇ ਬੰਨ੍ਹੀ ਦਸਤਾਰ ਉੱਤੇ ਪਾਇਆ। ਇਸ ਨੂੰ ਲੈ ਕੇ ਵਿਵਾਦ ਛਿੜਿਆ ਕਿ ਲਓ ਜੀ, CM Maan ਨੇ ਤਾਂ ਜੂਠਾ ਪਾਣੀ ਦਸਤਾਰ ਦੇ ਉੱਤੇ ਪਾ ਕੇ ਨਿਰਾਦਰ ਕੀਤਾ, ਬੇਅਦਬੀ ਕੀਤੀ ਹੈ। ਉਹਨਾਂ ਦੇ ਸਮਰਥਕ ਕਹਿ ਰਹੇ ਨੇ ਕਿ ਕੋਈ ਗੱਲ ਚੱਜ ਦੀ ਤਾਂ ਲੱਭ ਲਓ, ਇਹ ਵੀ ਕੋਈ ਗੱਲ ਹੋਈ? ਪਾਣੀ ਤਾਂ ਜੂਠਾ ਵੀ ਨਹੀਂ ਸੀ, ਉਹਨਾਂ ਨੇ ਮੂੰਹ ਵੀ ਨਹੀਂ ਲਾਇਆ। ਉਧਰ ਉਹਨਾਂ ਦੇ ਵਿਰੋਧੀ ਕਹਿ ਰਹੇ ਨੇ ਕਿ ਤੁਸੀਂ ਇਸ ਫੋਟੋ ਨੂੰ ਪ੍ਰਚਾਰ ਵਾਸਤੇ ਵੀ ਵਰਤਿਆ, ਆਮ ਆਦਮੀ ਪਾਰਟੀ ਵੱਲੋਂ ਆਪਣੇ ਪੇਜਸ ਤੇ ਫੋਟੋ ਪਾਈ ਗਈ, ਇਹ ਵੀ ਗੱਲ ਗਲਤ ਹੈ। ਕੁਝ ਕੁ ਸਿੱਖ ਜਥੇਬੰਦੀਆਂ ਵੱਲੋਂ ਨੋਟਿਸ ਲਿਆ ਗਿਆ। ਕਈ ਸਾਰੇ ਸਿੱਖ ਕਾਰਕੁਨ ਤੇ ਜਥੇਬੰਦੀਆਂ ਦੇ ਆਗੂਆਂ ਨੇ CM Maan ਦੇ ਖਿਲਾਫ ਬਿਆਨ ਦਿੱਤੇ ਤੇ ਕਾਰਵਾਈ ਦੀ ਗੱਲ ਵੀ ਕੀਤੀ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਕਾਰਵਾਈ ਕੀਤੀ ਜਾਵੇ, ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਤਸਵੀਰਾਂ ਤੁਸੀਂ ਦੇਖੀਆਂ ਨੇ ਤੇ ਕਮੈਂਟ ਸੈਕਸ਼ਨ ਦੇ ਵਿੱਚ ਤੁਸੀਂ ਵੀ ਆਪਣੇ ਵਿਚਾਰ ਦਿਓ ਕਿ ਇਹ ਵਿਵਾਦ ਬੇਤੁਕ ਹੈ ਜਾਂ ਫਿਰ ਤੁਹਾਨੂੰ ਲੱਗਦਾ ਹੈ ਕਿ ਸੱਚੀ ਮੁੱਚੀ ਕੋਈ ਨਿਰਾਦਰ ਹੋਇਆ। ਉਧਰ ਹੀ ਇੱਕ ਹੋਰ ਕਮਾਲ ਦੀ ਤਸਵੀਰ ਸਾਹਮਣੇ ਆਈ, ਜਿੱਥੇ CM Maan ਸਕੂਲ ਦੇ ਟੀਚਰਾਂ ਵਾਂਗੂ, ਬੱਚਿਆਂ ਵਾਂਗੂ ਪੂਰੇ ਪੰਡਾਲ ਦੇ ਵਿੱਚ ਬੈਠੀ ਜਨਤਾ ਨੂੰ ਸਾਡੇ ਦੇਸ਼ ਦਾ ਜਿਹੜਾ ਕੀ ਹੈ ਰਾਸ਼ਟਰ ਗਾਨ ਗਵਾਉਂਦੇ ਹੋਏ ਨਜ਼ਰ ਆਏ, ਨੈਸ਼ਨਲ ਐਂਥਮ ਗਵਾਉਂਦੇ ਹੋਏ ਨਜ਼ਰ ਆਏ।
ਕਿਉਂਕਿ ਸਾਊਂਡ ਬੰਦ ਹੋ ਗਿਆ ਸੀ, ਕਿਉਂਕਿ ਆਵਾਜ਼ ਨਹੀਂ ਸੀ ਆ ਰਹੀ, ਇਸ ਲਈ CM Maan ਵੱਲੋਂ ਨੈਸ਼ਨਲ ਐਂਥਮ ਲੀਡ ਕੀਤਾ ਗਿਆ। ਉਹਨਾਂ ਨੇ ਅਗਵਾਈ ਕੀਤੀ ਤੇ ਫਿਰ ਸਾਰਿਆਂ ਨੇ ਉਹਨਾਂ ਦੇ ਪਿੱਛੇ ਪਿੱਛੇ ਨੈਸ਼ਨਲ ਐਂਥਮ ਗਾਇਆ। ਜਾਂਦੇ ਜਾਂਦੇ ਉਸ ਦੀ ਤਸਵੀਰ ਨਾਲ ਤੁਹਾਨੂੰ ਛੱਡਦੇ ਜਾਂਦੇ ਹਾਂ। ਕਮੈਂਟ ਸੈਕਸ਼ਨ 'ਚ ਤੁਸੀਂ ਆਪਣੇ ਵਿਚਾਰ ਜ਼ਰੂਰ ਦਿਓ।
ਆਪਾਂ ਇੱਥੇ ਸ਼ੁਰੂ ਕਰਨਾ, ਆਪਾਂ ਨੂੰ ਆਉਂਦਾ ਹੈ, ਇਹ ਤਾਂ ਆਉਂਦਾ ਹੈ। ਜਨ ਗਣ ਮਨ ਅਧਿਨਾਇਕ ਜੈ ਭਾਰਤ ਭਾਗਯ ਵਿਧਾਤਾ, Punjab ਸਿੰਧ ਗੁਜਰਾਤ ਮਰਾਠਾ ਦ੍ਰਾਵਿੜ ਉਤਕਲ ਬੰਗ, ਵਿੰਧ ਹਿਮਾਚਲ ਯਮੁਨਾ ਗੰਗਾ ਉਛਲ ਜਲਧਿ ਤਰੰਗ। ਤਬ ਸ਼ੁਭ ਨਾਮੇ ਜਾਗੇ, ਤਬ ਸ਼ੁਭ ਆਸ਼ੀਸ਼ ਮਾਗੇ, ਗਾਹੇ ਤਬ ਜੈ ਗਾਥਾ। ਜਨ ਗਣ ਮੰਗਲਦਾਇਕ
ਜੈ ਹੇ ਭਾਰਤ ਭਾਗਯ ਵਿਧਾਤਾ, ਜੈ ਹੇ, ਜੈ ਹੇ, ਜੈ ਹੇ, ਜੈ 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 ਹੇ। ਬਹੁਤ ਧੰਨਵਾਦ ਮਾਨ ਸਾਹਿਬ।